ਜਰਮਨਜੀਤ ਸਿੰਘ ਆ ਜੀ।
ਅੰਮ੍ਰਿਤਸਰ 'ਚ ਕਿੰਨੀ ਧੁੰਦ, ਕਿੰਨੀ ਠੰਡ ਰਹਿ?
ਬਹੁਤ ਧੁੰਦ ਆ ਜੀ। ਠੰਡ ਦਾ ਸਕੋਪ ਤਾਂ ਘਟਿਆ ਵਾ, ਪਰ ਧੁੰਦ ਬਥੇਰੀ ਆ।
ਕੀ ਕੀ ਨੁਕਸਾਨ ਹੋ ਰਿਹਾ?
ਧੁੰਦ ਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਗੱਲ ਤਾਂ ਆਵਾਜਾਈ ਦਾ ਜਿਹੜਾ ਜਦੋਂ ਜਾਣਾ ਆਉਣਾ, ਉਹਦੇ ਵਿੱਚ ਦਿੱਕਤਾਂ ਆਉਂਦੀਆਂ ਵਾ। ਧੁੰਦ ਦੀ ਵਜ੍ਹਾ ਕਰਕੇ ਐਕਸੀਡੈਂਟ ਵੱਧ ਹੁੰਦੇ ਆ ਤੇ ਧੁੰਦ ਦੀ ਵਜ੍ਹਾ ਕਰਕੇ ਆਵਾਜਾਈ ਜਿਹੜੀ ਆ ਜਿਸ ਤਰ੍ਹਾਂ ਚੱਲਣੀ ਚਾਹੀਦੀ ਆ, ਉਹਦੀ ਰ- ਰਫ਼ਤਾਰ ਵੀ ਧੀਮੀ ਹੁੰਦੀ ਆ। ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਧੁੰਦ ਦੇ ਨਾਲ ਕੋਰੇ ਦਾ ਫਸਲਾਂ ਦਾ ਵਾ, ਸਬਜ਼ੀਆਂ ਦਾ ਬਹੁਤ ਵੱਡਾ ਨੁਕਸਾਨ ਆ। ਤੇ ਫਸਲਾਂ ਜਿਹੜੀਆਂ ਵਾ ਪ੍ਰੋਪਰ ਜਿਹੜੀਆਂ ਵਾ ਆਪਣੇ ਉਹ ਨਹੀਂ ਗਰੋਥ ਕਰਦੀਆਂ ਤੇ ਉਹਦੇ ਉੱਤੇ ਫਸਲਾਂ ਦੇ ਉੱਤੇ ਜ਼ਿਆਦਾ ਪ੍ਰਭਾਵ ਪੈ ਰਿਹਾ ਵਾ। ਧੰਨਵਾਦ ਜੀ।
ਹਾਂਜੀ।
ਮੇਰਾ ਨਾਮ ਮੰਗਜੀਤ ਸਿੰਘ ਮਨੋਰੀ ਸਿਧਵਾਂ।
ਅੰਮ੍ਰਿਤਸਰ 'ਚ ਕਿੰਨੀ ਧੁੰਦ, ਠੰਡ ਹੈ ਜੀ?
ਇੱਥੇ ਧੁੰਦ ਬਹੁਤ ਜ਼ਿਆਦੀ ਹੈ ਜੀ, ਠੰਡ ਬਹੁਤ ਜ਼ਿਆਦੀ ਸੀ। ਕੁਛ ਕੱਲ੍ਹ ਦਾ ਦਿਨ ਲੱਗਣੇ ਕਰਕੇ ਥੋੜਾ ਜਿਹਾ ਫਰਕ ਪਿਆ, ਪਰ ਧੁੰਦ ਅੱਜ ਵੀ ਬਹੁਤ ਜ਼ਿਆਦੀ ਆ। ਤੁਸੀਂ ਆਹ ਘੇਰੇ ਵੇਖ ਸਕਦੇ ਹੋ, ਸ਼ਹਿਰ ਦੇ ਵਿੱਚ ਹੀ ਕੁਛ ਨਹੀਂ ਦੀਦਾ ਤੇ ਬਾਹਰ ਦੇ ਵਿੱਚ ਜਿਹੜੇ ਮੈਦਾਨੀ ਇਲਾਕਾ ਵਾ, ਉਹਦੇ ਵਿੱਚੋਂ ਬਿਲਕੁਲ ਕੁਛ ਨਹੀਂ ਦੀਦਾ। ਆਵਾਜਾਈ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਵਾ। ਜਿਸ ਤਰ੍ਹਾਂ ਕਿ ਬੱਚੇ ਪੜ੍ਹਾਈ ਵਾਲੇ ਆ, ਉਹਨਾਂ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਆ। ਨੌਕਰੀ ਵਾਲੇ ਆ, ਕੋਈ ਸਕੂਲ ਜਾਣਾ ਵਾ, ਕਿਸੇ ਨੇ ਦਫ਼ਤਰ ਜਾਣਾ ਵਾ, ਉਹਨਾਂ ਨੂੰ ਬਹੁਤ ਲੇਟ ਹੋਣਾ ਪੈਂਦਾ ਵਾ, ਬੜੀ ਮੁਸ਼ਕਲ ਹੈ ਉਹਨਾਂ ਵਾਸਤੇ। ਤੇ ਇਹ ਜਿਹੜਾ ਵਾ ਧੁੰਦ ਦਾ ਕਹਿਰ ਜਿਹੜਾ ਵਾ ਇਹ ਬਹੁਤ ਜਾਰੀ ਆ। ਐਕਸੀਡੈਂਟ ਹੁੰਦੇ ਬਹੁਤ ਜ਼ਿਆਦੇ। ਫਿਰ ਜਿਹੜੀ ਕਿਸਾਨਾਂ ਦੀ ਫਸਲ ਆ, ਉਹਦੇ ਵਿੱਚ ਜਿਸ ਤਰ੍ਹਾਂ ਮਟਰ ਆ, ਅੱਜ ਆਲੂ ਆ, ਇਹ ਸਾਰੇ ਕੋਰੇ ਦੇ ਨਾਲ ਜਿਹੜੇ ਆ ਉਹ ਖਰਾਬ ਹੋ ਰਹੇ ਆ ਤੇ ਕਿਸਾਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੈ ਜੀ।
ਜਰਮਨਜੀਤ ਸਿੰਘ ਆ ਜੀ।
ਅੰਮ੍ਰਿਤਸਰ 'ਚ ਕਿੰਨੀ ਧੁੰਦ, ਕਿੰਨੀ ਠੰਡ ਰਹਿ?
ਬਹੁਤ ਧੁੰਦ ਆ ਜੀ। ਠੰਡ ਦਾ ਸਕੋਪ ਤਾਂ ਘਟਿਆ ਵਾ, ਪਰ ਧੁੰਦ ਬਥੇਰੀ ਆ।
ਕੀ ਕੀ ਨੁਕਸਾਨ ਹੋ ਰਿਹਾ?
ਧੁੰਦ ਦੀ ਵਜ੍ਹਾ ਕਰਕੇ ਸਭ ਤੋਂ ਵੱਡੀ ਗੱਲ ਤਾਂ ਆਵਾਜਾਈ ਦਾ ਜਿਹੜਾ ਜਦੋਂ ਜਾਣਾ ਆਉਣਾ, ਉਹਦੇ ਵਿੱਚ ਦਿੱਕਤਾਂ ਆਉਂਦੀਆਂ ਵਾ। ਧੁੰਦ ਦੀ ਵਜ੍ਹਾ ਕਰਕੇ ਐਕਸੀਡੈਂਟ ਵੱਧ ਹੁੰਦੇ ਆ ਤੇ ਧੁੰਦ ਦੀ ਵਜ੍ਹਾ ਕਰਕੇ ਆਵਾਜਾਈ ਜਿਹੜੀ ਆ ਜਿਸ ਤਰ੍ਹਾਂ ਚੱਲਣੀ ਚਾਹੀਦੀ ਆ, ਉਹਦੀ ਰ- ਰਫ਼ਤਾਰ ਵੀ ਧੀਮੀ ਹੁੰਦੀ ਆ। ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਧੁੰਦ ਦੇ ਨਾਲ ਕੋਰੇ ਦਾ ਫਸਲਾਂ ਦਾ ਵਾ, ਸਬਜ਼ੀਆਂ ਦਾ ਬਹੁਤ ਵੱਡਾ ਨੁਕਸਾਨ ਆ। ਤੇ ਫਸਲਾਂ ਜਿਹੜੀਆਂ ਵਾ ਪ੍ਰੋਪਰ ਜਿਹੜੀਆਂ ਵਾ ਆਪਣੇ ਉਹ ਨਹੀਂ ਗਰੋਥ ਕਰਦੀਆਂ ਤੇ ਉਹਦੇ ਉੱਤੇ ਫਸਲਾਂ ਦੇ ਉੱਤੇ ਜ਼ਿਆਦਾ ਪ੍ਰਭਾਵ ਪੈ ਰਿਹਾ ਵਾ। ਧੰਨਵਾਦ ਜੀ।
ਹਾਂਜੀ।
ਮੇਰਾ ਨਾਮ ਮੰਗਜੀਤ ਸਿੰਘ ਮਨੋਰੀ ਸਿਧਵਾਂ।
ਅੰਮ੍ਰਿਤਸਰ 'ਚ ਕਿੰਨੀ ਧੁੰਦ, ਠੰਡ ਹੈ ਜੀ?
ਇੱਥੇ ਧੁੰਦ ਬਹੁਤ ਜ਼ਿਆਦੀ ਹੈ ਜੀ, ਠੰਡ ਬਹੁਤ ਜ਼ਿਆਦੀ ਸੀ। ਕੁਛ ਕੱਲ੍ਹ ਦਾ ਦਿਨ ਲੱਗਣੇ ਕਰਕੇ ਥੋੜਾ ਜਿਹਾ ਫਰਕ ਪਿਆ, ਪਰ ਧੁੰਦ ਅੱਜ ਵੀ ਬਹੁਤ ਜ਼ਿਆਦੀ ਆ। ਤੁਸੀਂ ਆਹ ਘੇਰੇ ਵੇਖ ਸਕਦੇ ਹੋ, ਸ਼ਹਿਰ ਦੇ ਵਿੱਚ ਹੀ ਕੁਛ ਨਹੀਂ ਦੀਦਾ ਤੇ ਬਾਹਰ ਦੇ ਵਿੱਚ ਜਿਹੜੇ ਮੈਦਾਨੀ ਇਲਾਕਾ ਵਾ, ਉਹਦੇ ਵਿੱਚੋਂ ਬਿਲਕੁਲ ਕੁਛ ਨਹੀਂ ਦੀਦਾ। ਆਵਾਜਾਈ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਵਾ। ਜਿਸ ਤਰ੍ਹਾਂ ਕਿ ਬੱਚੇ ਪੜ੍ਹਾਈ ਵਾਲੇ ਆ, ਉਹਨਾਂ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਆ। ਨੌਕਰੀ ਵਾਲੇ ਆ, ਕੋਈ ਸਕੂਲ ਜਾਣਾ ਵਾ, ਕਿਸੇ ਨੇ ਦਫ਼ਤਰ ਜਾਣਾ ਵਾ, ਉਹਨਾਂ ਨੂੰ ਬਹੁਤ ਲੇਟ ਹੋਣਾ ਪੈਂਦਾ ਵਾ, ਬੜੀ ਮੁਸ਼ਕਲ ਹੈ ਉਹਨਾਂ ਵਾਸਤੇ। ਤੇ ਇਹ ਜਿਹੜਾ ਵਾ ਧੁੰਦ ਦਾ ਕਹਿਰ ਜਿਹੜਾ ਵਾ ਇਹ ਬਹੁਤ ਜਾਰੀ ਆ। ਐਕਸੀਡੈਂਟ ਹੁੰਦੇ ਬਹੁਤ ਜ਼ਿਆਦੇ। ਫਿਰ ਜਿਹੜੀ ਕਿਸਾਨਾਂ ਦੀ ਫਸਲ ਆ, ਉਹਦੇ ਵਿੱਚ ਜਿਸ ਤਰ੍ਹਾਂ ਮਟਰ ਆ, ਅੱਜ ਆਲੂ ਆ, ਇਹ ਸਾਰੇ ਕੋਰੇ ਦੇ ਨਾਲ ਜਿਹੜੇ ਆ ਉਹ ਖਰਾਬ ਹੋ ਰਹੇ ਆ ਤੇ ਕਿਸਾਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੈ ਜੀ।